Welcome, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਲਾਈਵ ਵਿੱਚ। ਕੀ ਹਾਲ ਚਾਲ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ ਲਾਈਵ ਵਿੱਚ। Welcome ਜੀ, welcome. ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਲਾਈਵ 'ਚ, ਬਹੁਤ ਬਹੁਤ ਧੰਨਵਾਦ। Welcome ਜੀ, welcome. ਗਨਾਜ ਨਾ ਕਰ, ਇੱਧਰ ਆ ਜਾ ਪੁੱਤ। Welcome ਜੀ, welcome. ਸਵਾਗਤ ਹੈ ਜੀ ਸਾਰਿਆਂ ਦਾ ਲਾਈਵ ਵਿੱਚ। ਫਟਾਫਟ ਲਾਈਵ ਨੂੰ ਜੁਆਇਨ ਕਰ ਲਓ।
Welcome ਜੀ, welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ 'ਚ। ਹੋਰ ਸੁਣਾਓ, ਕੀ ਹਾਲ ਚਾਲ, ਕਿਵੇਂ ਹੋ? ਹਰਪ੍ਰੀਤ ਸਿੰਘ, ਤੁਹਾਡਾ ਲਾਈਵ 'ਚ ਬਹੁਤ ਸਵਾਗਤ। ਆਦਿੱਤਿਆ, ਹੈਲੋ ਆਦਿੱਤਿਆ, welcome ਆ ਤੁਹਾਡਾ ਲਾਈਵ 'ਚ, ਬਹੁਤ ਬਹੁਤ ਸਵਾਗਤ ਆ। ਹੋਰ ਸੁਣਾਓ, ਕੀ ਹਾਲ ਚਾਲ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਹੈਲੋ ਜੀ, ਹੈਲੋ, welcome ਆ ਜੀ, ਸਵਾਗਤ ਹੈ ਜੀ ਲਾਈਵ 'ਚ, ਧੰਨਵਾਦ। ਜੀ welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ 'ਚ। Welcome ਜੀ, welcome, ਧੰਨਵਾਦ ਜੀ ਲਾਈਵ 'ਚ ਆਉਣ ਲਈ, thank you so much. Welcome ਜੀ, welcome. ਹੋਰ ਸੁਣਾਓ, ਕੀ ਹਾਲ ਆ, ਕਿਵੇਂ ਹੋ? ਸਤਿ ਸ਼੍ਰੀ ਅਕਾਲ। Welcome. ਰੌਣਕ ਕੀ ਹੈ? ਰੌਣਕ ਜੀ, ਕੀ ਹਾਲ ਆ ਤੁਹਾਡਾ? ਕੀ ਖਾਧਾ ਈ? Welcome ਜੀ, welcome, ਸਵਾਗਤ ਹੈ ਜੀ ਸਾਰਿਆਂ ਦਾ। 6 ਪਰਸਨ ਜੁੜੇ ਹੋਏ ਆ ਲਾਈਵ ਦੇ ਨਾਲ। ਪਲੀਜ਼ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਹਰਪ੍ਰੀਤ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? Welcome ਜੀ, welcome ਸਾਰੇ ਭੈਣ ਭਰਾਵਾਂ ਦਾ। ਕਿਵੇਂ ਹੋ? ਹੋਰ ਹਰਪ੍ਰੀਤ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕਮੈਂਟ ਕਰਕੇ ਜ਼ਰੂਰ ਦੱਸੋ। Welcome ਜੀ, welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ 'ਚ। ਸਕਰੀਨ ਤੇ ਡਬਲ ਟੈਪ ਕਰ ਦਿਓ। ਇੱਧਰ ਆ। ਲਾਈਵ ਨੂੰ ਲਾਈਕ ਕਰ ਦਿਓ ਪਲੀਜ਼। ਚਾਰ ਜਣੇ ਜੁੜੇ ਆ ਲਾਈਵ ਦੇ ਨਾਲ, ਪਲੀਜ਼ ਲਾਈਵ ਚਾਰ ਜਣੇ ਲਾਈਵ ਨੂੰ ਲਾਈਕ ਕਰ ਦਿਓ। 10 ਜਣੇ ਜੁੜ ਗਏ ਆ ਲਾਈਵ ਦੇ ਨਾਲ। ਪਲੀਜ਼ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਸੁਣਾਓ, ਕੀ ਹਾਲ ਚਾਲ ਆ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਭੈਣ ਭਰਾਵਾਂ ਦਾ? ਪਹਿਲਾਂ ਤਾਂ ਇਹ ਦੱਸੋ ਵੀ ਮੇਰੀ ਵੀਡੀਓ ਸਹੀ ਚੱਲਦੀ ਆ, ਰੁਕਦੀ ਤਾਂ ਨਹੀਂ ਆ? Welcome ਜੀ, welcome ਸਾਰੇ ਭੈਣ ਭਰਾਵਾਂ ਦਾ। Welcome ਜੀ, 12 ਜਾਣੇ ਜੁੜ ਗਏ ਆ ਲਾਈਵ ਦੇ ਨਾਲ। कहाँ से हो आप? ਹਰਪ੍ਰੀਤ ਜੀ, ਮੈਂ ਅੰਮ੍ਰਿਤਸਰ ਤੋਂ ਆ, ਤੁਸੀਂ ਕਿੱਥੋਂ ਆ? ਕਮੈਂਟ ਕਰਕੇ ਜ਼ਰੂਰ ਦੱਸੋ। Welcome ਜੀ, welcome ਸਾਰੇ ਭੈਣ ਭਰਾਵਾਂ ਦਾ।
ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਰਪ੍ਰੀਤ ਜੀ ਪਲੀਜ਼। ਹੋਰ ਸੁਣਾਓ ਕੀ ਹਾਲ ਆ, ਕਿੱਥੋਂ ਦੇ ਰਹਿਣ ਵਾਲੇ ਹੋ? 11 ਜਾਣੇ ਜੁੜੇ ਹੋਏ ਆ ਲਾਈਵ ਦੇ ਨਾਲ। ਪਲੀਜ਼ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਮੇਰਾ ਨੋਟੀਫਿਕੇਸ਼ਨ ਮਿਲ ਜਾਇਆ ਕਰੂਗਾ ਲਾਈਵ ਦਾ। ਹੋਰ ਸੁਣਾਓ ਕੀ ਹਾਲ ਚਾਲ, ਕਿਵੇਂ ਹੋ? 11 ਜਾਣੇ ਬੈਠੇ ਆ ਲਾਈਵ ਸੀਸੀਟੀਵੀ ਬਣ ਕੇ, ਪਲੀਜ਼ ਕਮੈਂਟ। 12 ਜਾਣੇ ਬੈਠੇ ਹੋਏ ਆ ਲਾਈਵ ਤੇ, ਪਲੀਜ਼ ਕਮੈਂਟ ਕਰੋ। ਸੀਸੀਟੀਵੀ ਬਣ ਕੇ ਨਾ ਬੈਠੋ, ਕਮੈਂਟ ਕਰੀ ਚੱਲੋ ਨਾਲ ਦੀ ਨਾਲ। ਕਮੈਂਟ ਕਰੀ ਚੱਲੋ ਬਈ, ਨਾਲ ਦੀ ਨਾਲ ਕਮੈਂਟ ਪਾਈ ਚੱਲੋ। 6 ਜਾਣੇ ਰਹਿ ਗਏ ਆ, 6 ਜਾਣੇ ਰਹਿ ਗਏ ਆ। ਪਲੀਜ਼ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਸਪੋਰਟ ਕਰੋ। ਮੇਰਾ ਚੈਨਲ ਨਵਾਂ ਬਣਾਇਆ ਹੈ ਮੈਂ। ਮੈਸੇਜ ਕਰੀ ਚੱਲੋ ਬਈ। ਲਾਈਵ ਨੂੰ ਲਾਈਕ ਕਰ ਦਿਓ। ਸੱਤ ਜਾਣੇ ਆ, ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਸੁਣਾਓ ਕੀ ਹਾਲ ਚਾਲ ਆ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸੱਤ ਜਾਣੇ ਲਾਈਵ ਤੇ ਬੈਠੇ ਹੋਏ ਆ। ਪਲੀਜ਼ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਭੈਣ ਭਰਾ ਜਿੰਨੇ ਵੀ ਲਾਈਵ ਤੇ ਬੈਠੇ ਹੋਏ ਆ। ਤਾਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਜੇ। ਮੈਸੇਜ ਜ਼ਰੂਰ ਕਰਿਆ ਕਰੋ, ਹਨਾ? ਮੈਸੇਜ ਕਰੋਗੇ ਤਾਂ ਹੀ ਤਾਂ ਫਿਰ ਆਪਾਂ ਰਿਪਲਾਈ ਦੇ ਪਾਵਾਂਗੇ ਤੁਹਾਡਾ। ਮੈਸੇਜ ਕਰੋ। ਤਿੰਨ ਜਾਣੇ ਰਹਿ ਗਏ ਆ। ਡਬਲ ਟੈਪ ਕਰੋ ਸਕਰੀਨ ਤੇ ਫਟਾਫਟ, ਸਕਰੀਨ ਤੇ ਡਬਲ ਟੈਪ ਕਰੀ ਚਲੋ ਸਕਰੀਨ ਤੇ ਫਟਾਫਟ। ਤੇ ਮੈਸੇਜ ਜ਼ਰੂਰ ਪਾ ਦਿਆ ਕਰੋ। ਮੈਸੇਜ ਪਾਓਗੇ ਤਾਂ ਹੀ ਪਤਾ ਚੱਲੂਗਾ ਕਿ ਕਿੱਥੋਂ ਰਹਿਣ ਵਾਲੇ ਹੋ ਤੇ ਕਿੱਥੋਂ ਸਾਡਾ ਲਾਈਵ ਦੇਖ ਰਹੇ ਹੋ ਤੁਸੀਂ। ਫਟਾਫਟ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਇਹ ਜ਼ਰੂਰ ਦੱਸੋ ਵੀਡੀਓ, ਮਤਲਬ ਮੈਸੇਜ ਕਰਕੇ ਵੀ ਲਾਈਵ ਸਹੀ ਚੱਲਦਾ ਪਿਆ ਆ, ਵੀਡੀਓ ਲਾਈਵ ਦੀ ਸਹੀ ਚੱਲਦੀ ਆ। Welcome ਜੀ, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ 'ਚ। ਹੋਰ ਸੁਣਾਓ ਕੀ ਹਾਲ ਚਾਲ, ਕਿਵੇਂ ਹੋ? ਸਤਿ ਸ਼੍ਰੀ ਅਕਾਲ। Welcome ਜੀ, welcome, ਧੰਨਵਾਦ।
Welcome ਜੀ, welcome. ਇੱਕ ਜਣਾ ਰਹਿ ਗਿਆ ਹੈ। ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਪੋਰਟ ਕਰਿਆ ਕਰੋ ਬੰਦੇ ਨੂੰ। Welcome, welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ 'ਚ। ਹੋਰ ਸੁਣਾਓ, ਕੀ ਹਾਲ ਚਾਲ, ਕਿਵੇਂ ਹੋ? ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? Welcome ਜੀ, welcome. ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ। ਚਾਰ ਪੰਜ ਜਣੇ ਮੈਸੇਜ ਕਰਕੇ ਫਿਰ ਆਉਂਦੇ ਹੀ ਨਹੀਂ ਆ, ਪਤਾ ਨਹੀਂ ਕੀ ਗੱਲ ਆ। Welcome ਜੀ, welcome, welcome. ਸਵਾਗਤ ਹੈ ਜੀ ਸਾਰਿਆਂ ਦਾ ਲਾਈਵ ਵਿੱਚ। ਧੰਨਵਾਦ, ਬਹੁਤ ਬਹੁਤ ਸਵਾਗਤ ਆ। Welcome ਜੀ, welcome, ਬਹੁਤ ਬਹੁਤ ਧੰਨਵਾਦ। ਇੱਕ ਜਣਾ ਬੈਠਾ ਹੈ ਲਾਈਵ ਤੇ, ਉਹ ਵੀ ਚਲ ਗਿਆ ਹੈ ਹੁਣ। Welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ 'ਚ। ਬਹੁਤ ਬਹੁਤ ਧੰਨਵਾਦ। ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਨਹੀਂ, ਨਹੀਂ।
प्रताप, मैं सुकना बोल रही हूँ।
Welcome ਜੀ, welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਹੈ? ਮੈਸੇਜ ਤਾਂ ਤੁਸੀਂ ਕਰਦੇ ਨਹੀਂ ਹੈ, ਮੈਸੇਜ ਵੀ ਕਰੋ ਬਈ, ਮੈਸੇਜ ਵੀ ਕਰੋ। Welcome ਜੀ, welcome, ਸਵਾਗਤ ਹੈ ਜੀ ਸਾਰਿਆਂ ਦਾ ਲਾਈਵ ਵਿੱਚ। Welcome, welcome ਜੀ, welcome, ਧੰਨਵਾਦ। Welcome ਜੀ, ਸਵਾਗਤ ਹੈ ਜੀ ਲਾਈਵ 'ਚ, ਬਹੁਤ ਬਹੁਤ ਧੰਨਵਾਦ। ਹੋਰ ਸੁਣਾਓ, ਕੀ ਹਾਲ ਚਾਲ, ਕਿਵੇਂ ਹੋ? ਸਤਿ ਸ਼੍ਰੀ ਅਕਾਲ। Welcome ਜੀ, welcome. Harpreet Singh ji, ਤੁਸੀਂ ਤਾਂ ਪਵਾਏ ਸੀ ਪੰਜਾਬੀ, ਤੁਸੀਂ ਤਾਂ ਰਹਿ ਪੈਂਦੇ ਲਾਈਵ 'ਚ, ਤੁਸੀਂ ਵੀ ਭੱਜ ਗਏ ਜੇ। ਜੀ welcome, ਸਵਾਗਤ ਹੈ ਜੀ ਲਾਈਵ 'ਚ ਬਹੁਤ ਬਹੁਤ।
Welcome ਜੀ, welcome, welcome ਜੀ, welcome, ਸਵਾਗਤ ਹੈ ਜੀ ਲਾਈਵ 'ਚ। ਚਲੋ ਠੀਕ ਆ ਜੀ ਫਿਰ, ਓਕੇ ਬਾਏ। ਠੀਕ ਆ, ਠਹਿਰ ਕੇ ਫੇਰ ਕਰ ਲਾਂਗੇ ਲਾਈਵ 10-5 ਮਿੰਟ ਰੁਕ ਕੇ। ਹੁਣ ਤਾਂ ਥੋੜ੍ਹਾ ਜਿਹਾ ਫਿਰ ਵੀ 10-15 ਮਿੰਟ ਰੁਕੇ ਰਹੇ ਆ। ਠੀਕ ਆ, ਓਕੇ ਬਾਏ।